ਸਤਿ ਸ਼੍ਰੀ ਅਕਾਲ ਜੀ। ਤੇਰਾ ਮਿਲਣਾ ਇੱਕ ਪ੍ਰੇਮ ਕਹਾਣੀ, ਲੇਖਿਕਾ ਸਿਮਰ ਲੁਧਿਆਣਵੀ, ਅਵਾਜ਼ ਏਕਨੂਰ ਕੌਰ। ਮੰਨਤ ਨੀ ਮੰਨਤ ਪੁੱਤ, ਉੱਠ ਖੜ ਹੁਣ, ਵੇਖ ਫਜਰ ਵੇਲਾ ਹੋ ਗਿਆ ਆ, ਆਪਾਂ ਗੁਰਦੁਆਰਾ ਸਾਹਿਬ ਵੀ ਜਾਣਾ ਆ। ਚੱਲ ਮੇਰਾ ਪੁੱਤ, ਛੇਤੀ ਉੱਠ ਖੜ। ਅੰਮੀ ਨੇ ਆਪਣੀ ਲਾਡਲੀ ਨੂੰ ਉਠਾਉਣ ਲਈ ਆਵਾਜ਼ ਮਾਰੀ, ਪਰ ਮੰਨਤ ਹੱਲੇ ਵੀ ਬਿਸਤਰੇ ਤੇ ਹੀ ਮੱਠੀ ਮੱਠੀ ਨੀਂਦ ਲੈਂਦੀ ਸੁੱਤੀ ਪਈ ਸੀ। ਕੱਲ੍ਹ ਰਾਤੀ ਬਾਰਿਸ਼ ਹੋਣ ਕਰਕੇ ਅੱਜ ਮੌਸਮ ਵੀ ਸਵੇਰੇ ਕਾਫੀ ਖੁਸ਼ਗਵਾਰ ਹੋ ਗਿਆ ਸੀ। ਮੰਨਤ ਨੂੰ ਉੱਦਾਂ ਵੀ ਠੰਡਾ ਮੌਸਮ ਹੀ ਪਸੰਦ ਸੀ। ਉਹ ਅੰਮੀ ਨੂੰ ਕਹਿ ਕਹਿ ਕੇ ਥੱਕ ਗਈ ਸੀ ਕਿ ਉਹ ਉਸ ਨੂੰ ਐਤਕੀ ਛੁੱਟੀਆਂ ਆਪਣੇ ਮਾਮੇ ਕੋਲ ਕਸ਼ਮੀਰ ਲੈ ਜਾਵੇ। ਉਸ ਦਾ ਮਾਮਾ ਉੱਥੇ ਆਰਮੀ ਮੈਨ ਸੀ ਤੇ ਮਾਮੇ ਦਾ ਸਾਰਾ ਪਰਿਵਾਰ ਵੀ ਕਸ਼ਮੀਰ ਵਿੱਚ ਹੀ ਰਹਿੰਦਾ ਸੀ। ਉਹਨਾਂ ਦੀ ਇੱਕ ਵੱਡੀ ਧੀ ਸੀ ਤੇ ਇੱਕ ਛੋਟਾ ਬੇਟਾ ਵੀ ਸੀ, ਜੋ ਆਪਣੇ ਬਾਪ ਵਾਂਗ ਹੀ ਆਰਮੀ ਵਿੱਚ ਭਰਤੀ ਹੋਣ ਲਈ ਕਲਕੱਤੇ ਟ੍ਰੇਨਿੰਗ ਤੇ ਗਿਆ ਹੋਇਆ ਸੀ। ਵੱਡੀ ਬੇਟੀ ਨਾਲ ਮੰਨਤ ਦਾ ਮੋਹ ਕੁਝ ਜ਼ਿਆਦਾ ਹੀ ਸੀ, ਕਿਉਂਕਿ ਕੁਝ ਸਾਲ ਪਹਿਲਾਂ ਇਹ ਮਲੇਰਕੋਟਲੇ ਮੰਨਤ ਕੋਲ ਰਹਿਣ ਦੇ ਲਈ ਆਈ ਸੀ। ਉਹਦੇ ਮੂੰਹੋਂ ਹੀ ਉਸਨੇ ਕਸ਼ਮੀਰ ਦੀ ਖੂਬਸੂਰਤੀ ਦੀਆਂ ਤਾਰੀਫਾਂ ਸੁਣੀਆਂ ਸਨ। ਉਦੋਂ ਤੋਂ ਹੀ ਮੰਨਤ ਦਾ ਚਿੱਤ ਕਸ਼ਮੀਰ ਜਾਣ ਨੂੰ ਕਾਹਲਾ ਪੈ ਗਿਆ ਸੀ। ਉਹ ਹਰ ਵਾਰ ਮੰਮੀ ਨੂੰ ਕਹਿੰਦੀ, ਪਰ ਅੰਮੀ ਹਰ ਵਾਰ ਉਸ ਨੂੰ ਟਾਲਦੀ ਰਹਿੰਦੀ। ਬਸ ਚੱਲਾਂਗੇ ਚੱਲਾਂਗੇ ਆਖ ਦਿੰਦੀ ਤੇ ਜਾਂਦੀ ਕਦੇ ਵੀ ਨਹੀਂ। ਹੁਣ ਵੀ ਉਸ ਨੂੰ ਸੁੱਤੀ ਪਈ ਨੂੰ ਖੌਰੇ ਕਸ਼ਮੀਰ ਦੀਆਂ ਹਸੀਨ ਵਾਦੀਆਂ ਹੀ ਦਿਸ ਰਹੀਆਂ ਸਨ, ਜਿਸ ਕਰਕੇ ਆਪ ਮੁਹਾਰੇ ਹੀ ਉਸ ਦੇ ਮਾਸੂਮ ਜਿਹੇ ਚਿਹਰੇ ਤੇ ਮੱਠੀ ਮੱਠੀ ਜਿਹੀ ਮੁਸਕਾਨ ਖਿੜ ਆਈ ਸੀ। ਮੰਨਤ, ਇੱਕ ਵਾਰੀ ਫੇਰ ਤੋਂ ਅੰਮੀ ਨੇ ਜ਼ੋਰ ਦੀ ਆਵਾਜ਼ ਮਾਰੀ ਤੇ ਮੰਨਤ ਉੱਭੜ ਵਾਹੇ ਉੱਠ ਖੜੀ ਹੋਈ। ਵੇਖਿਆ ਸਰ੍ਹਾਣੇ ਪਾਣੀ ਦਾ ਗਿਲਾਸ ਨਹੀਂ ਸੀ। ਮੰਨਤ ਨੂੰ ਆਦਤ ਸੀ ਕਿ ਉਹ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਪਾਣੀ ਹੀ ਪੀਆ ਕਰਦੀ ਸੀ। ਮਗਰੋਂ ਆਪਣੀ ਅੰਮੀ ਨਾਲ ਸੈਰ ਕਰਦੀ ਹੋਈ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਆਉਂਦੀ ਤੇ ਫਿਰ ਘਰ ਆ ਕੇ ਘਰ ਦੇ ਰੋਜ਼ਮਰਾਂ ਦੇ ਆਹਰਾਂ ਵਿੱਚ ਜੁਟ ਜਾਂਦੀ। ਅੰਮੀ, ਮੈਂ ਬਸ ਹੁਣੇ ਆਈ, ਆਖਦੀ ਹੋਈ ਮੰਨਤ ਰਸੋਈ ਵੱਲ ਚਲੀ ਗਈ। ਉਸਨੇ ਪਾਣੀ ਦਾ ਭਰ ਕੇ ਗਲਾਸ ਪੀਤਾ ਤੇ ਫਿਰ ਨਹਾਉਣ ਲਈ ਚਲੀ ਗਈ।
ਤਦ ਤੱਕ ਅੰਮੀ ਉਸ ਦੀ ਬੈਠਕ ਵਿੱਚ ਬੈਠੀ ਨਾਸ਼ਤੇ ਦੀ ਤਿਆਰੀ ਕਰਨ ਲੱਗ ਪਈ। ਨਿੰਦਰ ਭੈਣ ਜੀ, ਘਰੇ ਹੋ? ਬਾਹਰ ਬੂਹੇ ਤੇ ਨਿੰਮੋ ਆਈ ਲੱਗਦੀ ਸੀ। ਨਿੰਮੋ ਨਿੰਦਰ ਦੀ ਗੁਆਂਢਣ ਸੀ, ਪਰ ਗੁਆਂਢ ਵਿੱਚ ਕਿਸੇ ਦੀ ਵੀ ਨਿੰਮੋ ਨਾਲ ਬਹੁਤੀ ਬਣਦੀ ਨਹੀਂ ਸੀ। ਕਾਰਨ ਇਹ ਕਿ ਉਹ ਬੋਲ ਕਬੋਲ ਬੋਲਣ ਲੱਗਿਆਂ ਮਾਸਾ ਲਿਹਾਜ਼ ਨਹੀਂ ਸੀ ਕਰਦੀ। ਆਪਣੀ ਇਸ ਮੂੰਹ ਫੁੱਟ ਆਦਤ ਕਰਕੇ ਹੀ ਗੁਆਂਢ ਦੀਆਂ ਔਰਤਾਂ ਉਸ ਤੋਂ ਅਲਾਇਦਾ ਰਹਿਣੀ ਰਹਿਣਾ ਹੀ ਪਸੰਦ ਕਰਦੀਆਂ ਸੀ। ਬਾਵਜੂਦ ਇਸ ਦੇ ਨਿੰਮੋ ਹਰੇਕ ਦੇ ਕੰਮ ਵਿੱਚ ਆਪਣੀ ਲੱਤ ਅੜਾਈ ਰੱਖਦੀ। ਉਸ ਤੋਂ ਕੋਈ ਪੁੱਛੇ ਜਾਂ ਨਾ ਪੁੱਛੇ, ਪਰ ਉਸਨੇ ਆਪਣੀ ਰਾਏ ਜ਼ਰੂਰ ਦੇਣੀ। ਲੋਕਾਂ ਦੇ ਘਰਾਂ ਵਿੱਚ ਤਾਕ ਝਾਕ ਕਰਨ ਦੀ ਉਸਦੀ ਭੈੜੀ ਆਦਤ ਸੀ। ਇੱਕ ਹੋਰ ਉਸਦੀ ਸਹੇਲੀ ਸੀ ਬਿਸ਼ਨੀ। ਉਹ ਤਾਂ ਗੁਆਂਢ ਵਿੱਚ ਉਸ ਤੋਂ ਵੀ ਕਿਤੇ ਵੱਧ ਬਦਨਾਮ ਸੀ। ਸਿਰ ਦਾ ਸਾਈਂ ਉਸਦਾ ਹੈ ਕੋਈ ਨਹੀਂ ਸੀ ਤੇ ਉਮਰ ਵੀ ਉਸਦੀ ਅੱਧਖੜ ਜਿਹੀ ਹੀ ਸੀ। ਪਹਿਲੇ ਪਤੀ ਨਾਲ ਰਿਸ਼ਤਾ ਟੁੱਟਣ ਮਗਰੋਂ ਉਸਦਾ ਵਿਆਹ ਮਜਬੂਰੀ ਵੱਸ ਕਿਸੇ ਗੈਰ ਜਾਤ ਦੇ ਤੇ ਵੱਡੀ ਉਮਰ ਦੇ ਆਦਮੀ ਨਾਲ ਕਰ ਦਿੱਤਾ ਗਿਆ। ਮਾੜਾ ਇਹ ਹੋਇਆ ਕਿ ਬਿਸ਼ਨੀ ਦਾ ਦੂਜਾ ਪਤੀ ਜੂਏਬਾਜ਼ ਨਿਕਲਿਆ ਤੇ ਚਾਰ ਜਵਾਕ ਉਸਦੇ ਵਿਹੜੇ ਵਿੱਚ ਰੁਲਦੇ ਛੱਡ ਕੇ ਰੱਬ ਦੇ ਘਰ ਚਲਾ ਗਿਆ। ਮਗਰੋਂ ਬਿਸ਼ਨੀ ਨੇ ਔਖੇ ਹੋ ਹੋ ਕੇ ਆਪਣੇ ਨਿਆਣਿਆਂ ਨੂੰ ਪਾਲਿਆ। ਇੱਕ ਮੋੜ ਤੇ ਆ ਕੇ ਜਦੋਂ ਉਸ ਨੂੰ ਲੱਗਿਆ ਕਿ ਉਸ ਦੇ ਮੌਜੂਦਾ ਵਸੀਲੇ ਤੇ ਉਸ ਦੀ ਸਮਰੱਥਾ ਹੁਣ ਘਟਦੀ ਜਾ ਰਹੀ ਆ, ਤਾਂ ਉਸਨੇ ਕਿਸੇ ਗੈਰ ਮਰਦ ਨੂੰ ਪਹਿਲਾਂ ਆਪਣੇ ਦਿਲ ਵਿੱਚ ਤੇ ਮਗਰੋਂ ਆਪਣੇ ਘਰ ਵਿੱਚ ਵੀ ਪਨਾਹ ਦੇਣੀ ਸ਼ੁਰੂ ਕਰ ਦਿੱਤੀ। ਆਪਣੇ ਚਾਰੋਂ ਨਿਆਣਿਆਂ ਦਾ ਵਿਆਹ ਵੀ ਉਸਨੇ ਨਿੱਕੀ ਉਮਰ ਵਿੱਚ ਹੀ ਕਰਵਾ ਦਿੱਤਾ। ਸਭ ਤੋਂ ਨਿੱਕੀ ਕੁੜੀ ਰੁਖਸਾਰ ਤਾਂ ਹਲੇ ਮਸੀਂ ਨੌ ਕੁ ਸਾਲ ਦੀ ਸੀ, ਪਰ ਬਿਸ਼ਨੀ ਨੇ ਜਿਵੇਂ ਵਿਆਹ ਦੇ ਨਾਂ ਤੇ ਉਸਦਾ ਸੌਦਾ ਹੀ ਕਰ ਦਿੱਤਾ ਹੋਵੇ। ਪਤਾ ਨਹੀਂ ਇਹ ਸਭ ਉਸਦੀ ਮਜਬੂਰੀ ਸੀ ਜਾਂ ਉਸਦੇ ਦਿਮਾਗ ਦਾ ਕੋਈ ਨੁਕਸ, ਪਰ ਸਮਾਜ ਨੇ ਉਸਦੇ ਕਰਮਾਂ ਕਰਕੇ ਉਸਨੂੰ ਖੂਬ ਭੰਡਿਆ। ਹਰ ਕੋਈ ਉਸੇ ਨੂੰ ਦੋਸ਼ ਦਿੰਦਾ ਰਿਹਾ, ਉਸਦੇ ਆਚਰਣ ਤੇ ਸਵਾਲ ਉੱਠਦਾ ਰਿਹਾ। ਫਿਰ ਇੱਕ ਦਿਨ ਇਹ ਗੱਲ ਵੀ ਸਾਹਮਣੇ ਆਈ ਕਿ ਬਿਸ਼ਨੀ ਦੇ ਕਿਸੇ ਗੈਰ ਮਰਦ ਨਾਲ ਨਿੱਜੀ ਤਾਲੁਕਾਤ ਵੀ ਰਹੇ ਤੇ ਉਹ ਮਰਦ ਵੀ ਪਹਿਲਾਂ ਵਿਆਹਿਆ ਹੋਇਆ ਨਿਕਲਿਆ। ਇਸ ਸਭ ਤੋਂ ਬਾਅਦ ਤਾਂ ਬਿਸ਼ਨੀ ਦਾ ਜੀਵਨ ਜਿਵੇਂ ਨਰਕ ਜਿਹਾ ਹੀ ਬਣ ਗਿਆ। ਮਸਲਾ ਪੰਚਾਇਤ ਵਿੱਚ ਪੁੱਜਾ ਤੇ ਬਿਸ਼ਨੀ ਦੇ ਸਾਰੇ ਨਾਤੇ ਰਿਸ਼ਤੇਦਾਰ ਉਸ ਤੋਂ ਮੂੰਹ ਮੋੜ ਗਏ। ਉਸ ਨੂੰ ਇਲਾਕੇ ਵਿੱਚੋਂ ਵੀ ਕੱਢ ਦਿੱਤਾ ਗਿਆ ਤੇ ਉਸ ਦੇ ਆਪਣੇ ਸਮੁਦਾਇ ਵਿੱਚੋਂ ਵੀ। ਰੁਲਦੇ ਕਰਦੇ ਵਿਚਾਰੀ ਬਿਸ਼ਨੀ ਮਲੇਰਕੋਟਲੇ ਆਈ। ਇੱਥੇ ਨਵੇਂ ਗੁਆਂਢ ਵਿੱਚ ਉਸਨੇ ਸਭ ਕੋਲੋਂ ਆਪਣਾ ਅਤੀਤ ਤਾਂ ਛੁਪਾ ਲਿਆ, ਪਰ ਆਪਣਾ ਸੁਭਾਅ ਤੇ ਆਦਤਾਂ ਉਹ ਕਿਸੇ ਕੋਲੋਂ ਨਾ ਛੁਪਾ ਪਾਈ।
ਤੇ ਦਿਨੋਂ ਦਿਨ ਬਦਨਾਮ ਹੁੰਦੀ ਚਲੀ ਗਈ। ਕੀ ਗੱਲ ਨਿੰਮੋ ਭੈਣ, ਕੀ ਗੱਲ ਹੋ ਗਈ? ਅੱਜ ਸਵਖਤੇ ਹੀ ਵਾਜਾਂ ਮਾਰਨ ਲੱਗ ਪਈ? ਮੰਨਤ ਦੀ ਮਾਂ ਨਿੰਦਰ ਨੇ ਆਪਣੇ ਘਰ ਦਾ ਬੂਹਾ ਖੋਲ੍ਹਦੀ ਨੇ ਪੁੱਛਿਆ। ਗੱਲ ਕੀ ਹੋਣੀ ਏ ਭੈਣ ਜੀ, ਮੈਂ ਤਾਂ ਬਸ ਕਹਿੰਦੀ ਸੀ ਕਿ ਜੇ ਮੈਂ ਵੀ ਤੁਹਾਡੇ ਨਾਲ ਗੁਰਦੁਆਰਾ ਸਾਹਿਬ ਚੱਲ ਪੈਂਦੀ। ਉਹ ਕੀ ਏ ਨਾ ਭੈਣ ਜੀ, ਕੱਲ੍ਹ ਰਾਤੀ ਮੈਨੂੰ ਬਾਹਲਾ ਹੀ ਭੈੜਾ ਸੁਪਨਾ ਆਇਆ। ਬਸ ਉਦੋਂ ਦਾ ਮੇਰਾ ਚਿੱਤ ਜਿਹਾ ਨਹੀਂ ਲੱਗ ਰਿਹਾ। ਸੋਚਿਆ ਕਿ ਨਿੰਦਰ ਭੈਣ ਜੀ ਤਾਂ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਨੇ, ਬੜੇ ਧਰਮੀ ਕਰਮੀ ਨੇ, ਕਿਉਂ ਨਾ ਮੈਂ ਵੀ ਭੈਣ ਹੋਰਾਂ ਦੀ ਸੰਗਤ ਵਿੱਚ ਆਪਣੇ ਪਾਪ ਮਿਟਾ ਆਵਾਂ। ਗੁਆਂਢਣ ਨਿੰਮੋ ਦੀਆਂ ਚਿਕਣੀਆਂ ਚੋਪੜੀਆਂ ਜਿਹੀਆਂ ਗੱਲਾਂ ਤੋਂ ਤਾਂ ਮੰਨਤ ਦੀ ਮਾਂ ਪਹਿਲਾਂ ਹੀ ਵਾਕਫ ਸੀ, ਇਸ ਲਈ ਉਹ ਛੇਤੀ ਦੇਣੀ ਉਸ ਦੀਆਂ ਗੱਲਾਂ ਵਿੱਚ ਨਹੀਂ ਸੀ ਆਉਣ ਵਾਲੀ। ਪਤਾ ਉੱਦਾਂ ਉਹਨੂੰ ਵੀ ਸੀ ਕਿ ਅੱਜ ਨਿੰਮੋ ਨਾਂ ਦੀ ਨਦੀ ਪੁੱਠੇ ਚਾਲੇ ਕਿਉਂ ਵਗਣ ਲੱਗ ਪਈ ਸੀ। ਜ਼ਰੂਰ ਨਿੰਮੋ ਆਪਣੇ ਕਿਸੇ ਖਾਸ ਕੰਮ ਲਈ ਉਹਦੀ ਮਦਦ ਲੈਣ ਲਈ ਆਈ ਸੀ ਤੇ ਹੁਣ ਗੱਲਾਂ-ਗੱਲਾਂ ਵਿੱਚ ਉਹਦੇ ਘਰ ਦੀਆਂ ਗੱਲਾਂ ਵੀ ਕਢਵਾਉਣਾ ਚਾਹ ਰਹੀ ਸੀ। ਨਿੰਮੋ ਭੈਣ, ਗੱਲ ਪਤਾ ਏਦਾਂ ਵੀ ਅਸੀਂ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ। ਚਲੋ ਮੰਮੀ, ਮੈਂ ਤਿਆਰ ਹਾਂ। ਨਿੰਦਰ ਨੇ ਹਾਲੇ ਨਿੰਮੋ ਨੂੰ ਟਾਲਣ ਲਈ ਬਹਾਨਾ ਬਣਾਇਆ ਹੀ ਸੀ ਕਿ ਉਸ ਦੀ ਗੱਲ ਨੂੰ ਵਿੱਚੇ ਕੱਟਦੀ ਉਸ ਦੀ ਧੀ ਮੰਨਤ ਛੇਤੀ ਹੀ ਉਹਦੇ ਸਿਰਹਾਣੇ ਆ ਕੇ ਖੜ੍ਹ ਗਈ। ਹਾਂ ਹਾਂ ਪੁੱਤ, ਚੱਲ ਚੱਲੀਏ, ਆ ਭੈਣ ਜੀ ਨੇ ਵੀ ਅੱਜ ਆਪਣੇ ਨਾਲ ਹੀ ਜਾਣਾ ਆ। ਦੂਜਾ ਭਾਗ ਕੱਲ੍ਹ ਲੈ ਕੇ ਆਵਾਂਗੇ ਜੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਅਗਲੇ ਭਾਗ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।